ਕੱਲ को कबाड़ हैं ताकि कल लिखनी है। ਅੱਛਾ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਆਪਾਂ ਜਾ ਰਹੇ ਹਾਂ ਪੋਡਕਾਸਟ ਤੇ। ਅੱਜ ਮੇਰੇ ਨਾਲ ਗੱਲਬਾਤ ਕਰਨਗੇ ਆਪਣੇ ਖਾਸ ਮਿੱਤਰ, ਬੜੇ ਪਿਆਰੇ ਦੋਸਤ ਨੇ ਆਪਣੇ, ਤੇ ਉਹਨਾਂ ਨੇ ਪੋਡਕਾਸਟ ਦੇ ਵਿੱਚ ਇਨਵਾਈਟ ਕੀਤਾ ਤੇ ਜਰੂਰ ਆਪਾਂ ਫ੍ਰੀ ਸੀਗੇ ਅੱਜ, ਵੈਸੇ ਕੱਲ ਸੀਗਾ, ਕੱਲ ਥੋੜੇ ਬਿਜ਼ੀ ਸੀਗੇ, ਤੇ ਫਿਰ ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀਰਕਪੁਰ ਦੇ ਵਿੱਚ ਆ, ਮਤਲਬ ਇਹਨਾਂ ਦੀ ਘਰ ਇਹਨਾਂ ਦਾ, ਤੇ ਆਪਾਂ ਇੱਥੇ ਪਹੁੰਚ ਗਏ ਆਫਿਸ ਦੇ ਵਿੱਚ, ਜਾ ਕੇ ਮਿਲਦੇ ਆ ਤੇ ਕਰਦੇ ਆ ਗੱਲਬਾਤ। ਮੈਂ ਤੇ ਮੇਰਾ ਬਾਈ ਨਾਲ ਹੈਗਾ ਵਾ ਲੱਖੀ, ਇਹ ਤਾਂ ਆਲਵੇਜ਼ ਔਨ ਨਾਲ। ਮਿਲਦੇ ਜਾ ਕੇ ਉੱਥੇ।
ਕਾਊਂਟ ਕਰਕੇ ਸੈਵਨ ਹੋਈ, ਟੈਨ ਕਾਊਂਟ ਕਰਕੇ ਸੈਵਨ।
ਸੈਵਨ, ਮੈਂ ਇੰਨਾ ਕੁ ਤਾਂ ਮੈਂ ਤੁਹਾਨੂੰ ਫੋਲੋ ਕਰਦਾ।
ਤੇ ਹਾਂ, ਤੇ ਉਸ ਤੋਂ ਇਲਾਵਾ
ਆ ਬੜੀ ਸੋਹਣੀ ਆ ਘੜੀ, ਪਿਆਰੀ ਹੈ।
ਤੇ ਇਹ ਤਾਂ ਹੀ ਪਿੱਛੇ ਰੱਖਣ ਨੂੰ ਆਉਂਦੀ ਹੈ। ਚਲਿਏ, ਆਪਾਂ ਕਿੱਥੇ ਸੀਗੇ?
ਫ੍ਰੈਂਚ ਤੇ ਐਂਡ ਕੀਤਾ ਸੀ, ਕੁਝ ਵੀ ਸ਼ੁਰੂ ਕਰ ਲਓ।
ਸੱਚ ਮੈਂ ਦੱਸ ਦੋ, ਮੈਂ ਚੇਤਾ ਭੁੱਲ ਗਿਆ।
ਬਾਬ ਨਹੀਂ, ਉੱਥੇ ਨਵੇਂ ਕੁਐਸਚਨ ਤੋਂ ਚੱਕ ਦੇਣਾ ਬੇਟਾ, ਬਸ ਉਹ ਸੈੱਟ ਕਰਕੇ।
ਕੀ ਸੀਗਾ ਨਾਮ ਬਾਪ ਨੂੰ ਦੱਸ ਦੋ ਮੈਂ ਉੱਥੇ।
ਉੱਥੇ ਸੀਗਾ ਜੀ। ਘਰ ਵੱਲੋਂ ਕਮੇਡੀਅਨ ਦੀ ਕਿੰਨੀ ਕੁ ਸਪੋਰਟ ਆ ਵੀ ਜੇ ਤੁਸੀਂ ਆਪ ਇਸ ਪ੍ਰੋਫੈਸ਼ਨ ਚ ਆਉਣ ਦੀ ਕੋਸ਼ਿਸ਼ ਕਰ ਰਹੇ
ਕਿਉਂਕਿ ਆਪਣੇ ਨਾ ਫਿਰ ਦੱਸਣ ਤੁਹਾਨੂੰ ਮੇਰੇ ਪਾਪਾ ਨੇ ਬੜਾ ਜ਼ੋਰ ਲਾਇਆ ਕਿ ਮੈਂ ਹੱਸਦੇ ਆ, ਉਹਨਾਂ ਨੂੰ ਵਧੀਆ ਲੱਗਦਾ।
ਬੁੱਕਸ ਵੀ ਲਿਖਦੇ ਨੇ?
ਬਹੁਤ ਵਧੀਆ ਲਿਖਿਆ ਰਾਣਾ ਰਣਬੀਰ ਸਾਹਿਬ ਨੇ।
ਓਕੇ,
ਹੋ?
ਹਾਂ।
ਨਹੀਂ, ਦਰਸ਼ਕਾਂ ਨੂੰ ਵੀ ਸੁਣਾਓ।
ਕੀ ਮੈਂ
ਆ ਫਨੀ ਜੀ, ਮੈਂ ਦੱਸ ਮੈਂ ਤਾਂ ਇਹ ਦੇਖਿਆ, ਤੁਸੀਂ ਪੁੱਛ ਨਹੀਂ ਰਹੇ ਸੀ ਪਹਿਲਾਂ ਮੈਨੂੰ ਕਿ ਸਕੂਲ ਦੇ ਵਿੱਚ ਮੇਰਾ ਮਾਹੌਲ ਕੀ ਸੀ।
ਦਰਸ਼ਕ ਨੂੰ।
ਉਦੋਂ ਗੇਟਾਂ ਦੇ ਵਿੱਚ ਬੱਚੇ ਜਿਹੜੇ ਲੇਟ ਆਉਂਦੇ ਕੁੱਟੇ ਜਾਂਦੇ ਆ, ਜਾਂ ਕੰਧ ਟੱਪਦੇ ਉਹ ਕੁੱਟੇ ਜਾਂਦੇ ਬੱਚੇ, ਉਹਨਾਂ 'ਚ ਮੈਂ ਹੁੰਦਾ ਸੀ।
ਹੂੰ ਮੈਂ ਵੀ ਹੁੰਦਾ ਸੀ।
ਤੁਸੀਂ ਹੁੰਦੇ? Very good.
ਹਾਂ, ਮੈਂ ਬਹੁਤ ਕੁਟੀਜਿਆ ਯਾਰ।
ਤੇ ਮੰਮਾ, ਮੈਂ ਨਹੀਂ ਬਾਹਰ ਜਾਊਂਗੀ, ਮੇਰੇ ਪਿੰਪਲ ਮੇਰੇ ਫਰੈਂਡ ਕੀ ਕਹਿਣਗੇ? ਮੰਮਾ, ਮੈਂ ਨਹੀਂ ਜਾਊਂਗੀ ਬਾਹਰ, ਮੇਰੇ ਫਰੈਂਡ ਹੱਸਣਗੇ ਮੇਰੇ ਤੇ, ਪਿੰਪਲ ਤਾਂ ਦੇਖੋ ਕਿੰਨਾ ਬੜਾ ਹੈ।
ਲੈ ਕੇ ਕਿਵੇਂ ਬਾਹਰ ਜਾ ਸਕਦਾ?
ਤੇ ਮੁੰਡਾ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਤੇ ਆਪਣਾ ਹੋ ਗਿਆ ਵਾ ਦੂਸਰਾ ਵਲੌਗ, ਵਲੌਗ ਨਹੀਂ ਪੋਡਕਾਸਟ ਹੋ ਗਿਆ ਵਾ, ਤੇ ਮੇਰੇ ਨਾਲ ਨੇ ਬਾਈ ਜੀ।
ਪੋਡਕਾਸਟ। ਸਤਿ ਸ਼੍ਰੀ ਅਕਾਲ ਜੀ।
ਤੇ ਮੈਨੂੰ ਮੈਂ ਇੱਕ ਗੱਲ ਦੱਸਣੀ ਪੁੱਛਣੀ ਚਾਹਣਾ ਵਾ, ਮੇਰੇ ਬਾਰੇ ਤੁਸੀਂ ਕੀ ਆਬਜ਼ਰਵ ਕੀਤਾ ਵਾ? ਮਾੜੀ ਚੀਜ਼ ਚੰਗੀ ਚੀਜ਼ ਦੋਵੇਂ ਦੱਸੋਗੇ ਪਲੀਜ਼, ਮੈਂ ਨਿਖਰ ਜੂੰਗਾ ਇਹਨਾਂ ਨਾਲ।
ਮਤਲਬ ਕਿ ਬਾਹਰਲੀ ਚੀਜ਼ ਤਾਂ ਹੁਣ ਮੈਂ ਕੀ ਕਹਾਂ, ਮੈਂ ਮਿਲਿਆ ਪਹਿਲੀ ਵਾਰੀ ਤੁਹਾਨੂੰ।
ਹਾਂ,
ਮਤਲਬ ਕਿ ਪ੍ਰੋਪਰ ਤੁਸੀਂ ਕਹਿੰਦੇ ਨਾ ਉਹ ਭਾ- ਉਹ ਭੰਡਪੁਣਾ ਕਰ ਸਕਦੇ ਹੋ, ਮਤਲਬ ਗੁੱਸਾ ਨਾ ਮੰਨੀ ਵੀਰੇ, ਮਤਲਬ ਐਕਟਿੰਗ ਕਰ ਸਕਦੇ ਹੋ।
ਮਤਲਬ ਐਕਟਿੰਗ ਕਰ ਸਕਦੇ ਹੋ। ਮੈਂ ਤਾਂ ਵੀ ਹਰ ਚੀਜ਼ ਨੂੰ ਪੋਜ਼ਿਟਿਵਲੀ ਲੈਂਦਾ।
ਹਾਂ, ਨਹੀਂ ਨਹੀਂ, ਮੈਂ ਚਲੋ ਇਹ ਤਾਂ ਮੈਂ ਹਾਂ, ਮੈਂ ਕਿਹਾ ਵੀ ਉਸ ਹਿਸਾਬ ਨਾਲ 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 ਵੀ ਪ੍ਰੋਪਰ ਤੁਹਾਨੂੰ ਲਾਫਟਰ ਕਰਨਾ ਆਉਂਦਾ।
ਤੁਸੀਂ ਕਿਹਾ ਵੀ ਉਸ ਹਿਸਾਬ ਨਾਲ ਸੀ ਵੈਸੇ। ਹਾਂਜੀ ਹਾਂਜੀ,
ਠੀਕ ਹੈ, ਮੈਂ ਕਈ ਪੋਡਕਾਸਟ ਦੇਖੇ ਆ ਵੀ ਉਹਨਾਂ ਨੂੰ ਜਦੋਂ ਕੈਮਰੇ ਤੇ ਹੁੰਦੇ ਉਹਨਾਂ ਨੂੰ ਗੱਲ ਨਹੀਂ ਕਰਨੀ ਆਉਂਦੀ, ਤੇ ਤੁਹਾਨੂੰ ਪ੍ਰੋਪਰ ਗੱਲ ਕਰਨੀ ਆਉਂਦੀ ਹੈ।
ਓਕੇ, ਠੀਕ ਹੈ।
ਨਾਲ ਬੈਠਾ ਮੈਨੂੰ ਤਾਰੀਫ ਤਾਂ ਵੈਸੇ ਵੀ ਕਰਨੀ ਪੈਣੀ ਹੈ।
ਆਹੀ ਬਸ ਗੱਲਾਂ ਕਰਕੇ ਪਤਾ ਨਹੀਂ ਲੱਗਦਾ ਮੇਰੀ ਤਾਰੀਫ ਹੁੰਦੀ ਹੈ ਕਿ ਮੇਰੀ ਬੇਇੱਜ਼ਤੀ ਹੁੰਦੀ ਆ। ਬਸ ਚਾਰ ਪੰਜ ਵਾਰੀ ਮੇਰੇ ਨਾਲ ਹੋ ਗਿਆ ਬਾਹਰ ਵੀ, ਇੱਕ ਦੋ ਸਟੇਜਾਂ ਦੇ ਉੱਪਰ ਹੀ।
ਬਾਕੀ ਠੀਕ ਸੀਗਾ।
ਮਤਲਬ ਠੀਕ ਸੀ ਦਸਾਂ ਚੋਂ
ਦਸਾਂ ਚੋਂ ਮੈਂ ਅੱਠ ਨੰਬਰ ਜ਼ਰੂਰ ਦਿਆਂਗਾ ਜੇ, ਦੋ ਨੰਬਰ ਉਦੋਂ ਦਿਆਂਗਾ, ਵੈਸੇ ਤਾਂ ਚਾਰ ਹੀ ਪੰਜ ਦੇਊਂਗਾ ਵੈਸੇ ਤਾਂ।
ਓ ਹਾਂ,
ਪੰਜ ਨੰਬਰ ਉਦੋਂ ਦੇਊਂਗਾ ਜਦੋਂ ਪੂਰੀ ਚੜ੍ਹਾਈ ਕਰਕੇ ਮੇਰਾ ਪੋਡਕਾਸਟ ਕਰਨਾ ਹੈਗਾ।
ਓਨੈਸਟਲੀ ਬੋਲਿਆ ਬਾਈ ਜੀ।
ਹਾਂ
ਤੇ ਪੰਜ ਨੰਬਰ ਵੀ ਮਾੜੀ ਮੋਟੀ ਗੱਲ ਨਹੀਂ, ਪੰਜ ਪੌੜੀਆਂ ਚੜ੍ਹ ਗਿਆ ਨਾ, ਮਤਲਬ ਪੰਜ ਹੀ ਰਹਿ ਗਈਆਂ ਮਗਰ।
ਹਾਂ, ਪੰਜ ਹੀ ਰਹਿ ਗਿਆ। ਜੇ ਚੜ੍ਹ ਗਿਆ ਪੰਜ ਬੜੀ ਪੋਡਕਾਸਟ ਕਰਨ ਜ਼ਰੂਰ ਆਉਣਾ।
ਮੈਂ ਕਿਹਾ ਜੀ ਡੀਲ ਡਨ,
ਡੀਲ ਡਨ ਹੈ।
ਤੇ ਉਹਦਾ ਪੇਮੈਂਟ ਵੀ ਲਵਾਂਗਾ।
ਅਸੀਂ ਅੱਜ ਨਹੀਂ ਨਾ ਲਈ ਪੇਮੈਂਟ ਜਿਹਦਾ ਪੋਡ ਨਹੀਂ ਨਹੀਂ ਬਾ ਫਿਰ ਅਸੀਂ ਹਾਂ ਹਾਂ, ਹੁਣ ਚਾਹ ਫਿਰ ਪਿਆਵਾਂਗੇ।
ਉਦੋਂ ਪੇਮੈਂਟ ਲਈ ਜਾਊਗੀ ਬਈ। ਡੇਢ ਸੀ, ਚਾਹ ਪਿਆ ਦੀ, ਕੋਕ ਪਿਆ ਦਾ। ਮੈਂ
ਬਾ ਫਿਰ ਉਹ ਅਸੀਂ ਪੈਸੇ ਦੇਣੇ ਨਹੀਂ,
ਹਾਂ, ਬਾਕੀ ਸਤਿਕਾਰ ਨਾਲ ਕੋਲ ਬਹਾ ਲਿਆ ਇੰਨੇ ਬਹੁਤ ਦੱਸ।
ਨਾ ਲੈਣੇ ਨਾ ਦੇਣੇ, ਗੱਲ ਕਰੋ।
ਹਾਂ, ਬਗਾਨੇ ਮੁਲਕ 'ਚ ਪੰਜਾਬੀ ਪੰਜਾਬੀ ਤੇ ਕੰਮ ਆਉਂਦਾ।
ਹਾਂ।
ਚਲੋ ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਬਹੁਤ ਘੈਂਟ ਗੱਲ ਹੈ, ਇਹਨਾਂ ਦੀ ਜਿਹੜੀ ਡਾਟਰ ਆ ਅਗਮ, ਬਹੁਤ ਜ਼ਿਆਦਾ ਟੈਲੈਂਟਡ। ਆਹ ਦਿਖਾ ਦਈਏ ਥੋੜਾ ਜਿਹਾ ਤੁਹਾਨੂੰ, ਕਿੱਥੋਂ ਆਊਗਾ ਬੋਪਾ ਰਹੇ। ਚਲੋ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਆ। ਪੋਡਕਾਸਟ ਗਿਆ ਹੋ ਹੁਣ ਯਾਰ, ਹੁਣ ਚੱਲੇ ਆ ਘਰੇ ਤੇ ਆਪਾਂ ਹੁਣ ਜਾ ਕੇ ਰੈਸਟੋਰੈਂਟ ਵਿੱਚ ਖਾਣੇ ਪੀਣੇ ਆ ਕੁਝ, ਤੇ ਜਾ ਕੇ ਤੁਹਾਨੂੰ ਮੈਂ ਦੱਸੂਗਾ ਮੇਰਾ ਐਕਸਪੀਰੀਅੰਸ ਕਿਵੇਂ ਸੀਗਾ, ਮੇਰਾ ਇੱਥੇ ਗੱਲਬਾਤ ਕਿਵੇਂ ਹੋਈ, ਸਭ ਕੁਝ ਕਿਵੇਂ ਸੀਗਾ। ਤੇ ਮਿਲਦੇ ਜਾ ਕੇ ਬੋਪਾ ਰਹੇ।
ਇਹ ਆ ਮੈਂ ਦੱਸਦਾ
ਅਸੀਂ ਹੁਣ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਯਾਰ ਹੁਣ ਫਿਰ ਕਿੱਥੇ ਜਾਣਾ ਉਸਤਾਦ ਜੀ?
ਤੇਰੀ। ਆਪਾਂ ਜਾਣਾ ਪੀਜ਼ਾ ਖਾਣ।
ਪੀਜ਼ਾ ਖਾਣ। ਚਲੋ ਇਹ ਕੀ ਆ, ਰੋਪੜ, ਰੋਪੜ ਮੋਹਾਲੀ ਚੰਡੀਗੜ੍ਹ ਸਿੱਧਾ ਵਾ। ਓਏ ਉਹ ਕਿੱਥੇ ਯਾਰ, ਜਹਾਜ਼ ਨਹੀਂ ਮੈਂ ਉੜਦਾ ਵੇਖਿਆ ਅਜੇ ਤੱਕ ਯਾਰ।
ਜਹਾਜ਼ ਹਜੇ ਖੜੇ ਆ, ਧੁੱਪ ਬਾਹਲੀ ਆ ਨਾ, ਫਿਰ ਹਜੇ ਸ਼ਾਮ ਨੂੰ ਕਰਨਾ।
ਅੱਛਾ, ਅੱਖਾਂ 'ਚ ਲਾਈਟ ਪੈਂਦੀ ਹੈ ਨਾ ਜਹਾਜ਼ ਦੇ।
ਯਾਰ ਮੈਨੂੰ ਡਿਸੀਜਨ ਇਹਨਾਂ ਨਾਲ ਵਧੀਆ ਲੱਗਿਆ, ਪਰ ਮੈਂ ਕੁਛ ਸੋਚ ਰਿਹਾ ਯਾਰ।
ਹਾਂ ਠੀਕ ਹੈ, ਹੁਣ ਅਸੀਂ ਜਾ ਕੇ ਗੱਲ ਕਰਦੇ। ਗਾਈਜ਼ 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 ਨਹੀਂ ਕਹਿਣਾ, ਮਿੱਤਰੋ ਮਿੱਤਰੋ ਜਾ ਕੇ ਮਿਲਦੇ ਆ। ਓਹੋ ਹੋ ਬਾਈ ਗਲਤ ਕੰਮ ਕਰਦਾ ਪਿਆ ਯਾਰ। ਤੇ ਆਪਾਂ ਜਾ ਕੇ ਉੱਥੇ ਜਾ ਕੇ ਗੱਲ ਕਰਦੇ ਤੁਹਾਡੇ ਨਾਲ।
ਕੌਣ ਕਹਤਾ
ਤੇ ਮੈਂ ਹੁਣ ਬਾਈ ਨਾਲ ਕੋਈ ਪ੍ਰਾਈਵੇਟ ਗੱਲ ਕਰਨੀ ਹੈ। ਮੋਢਿਆਂ ਤੇ ਪਰਨੇ ਆ ਜੱਟਾਂ ਦੇ ਰਿਵਾਜ। ਬਾਈ ਦੇ ਵੀ ਪਰਨਾ ਲਿਆ, ਮੇਰੇ ਵੀ ਪਰਨਾ ਲਿਆ। ਪਰਨੇ ਲੈ ਕੇ ਪਹੁੰਚ ਗਿਆ ਸੀਪੀ ਸਟਾਰਟ। ਪਾਵਾਂਗੇ ਧੱਕ, ਦਿਖਾਵਾਂਗੇ ਇਹਨਾਂ ਇਹਨਾਂ ਦੀ ਔਕਾਤ ਹੈ।
ਅੰਬ ਵਾਲਾ ਕਰਾਂਗੇ ਫਿਰ।
ਜੇਲ ਕੇ ਭੀਤਰ ਪੂਰੀ ਮਾਂ ਦੇ ਬਾਂਗੇ ਭੀਤਰ ਕੋਈ ਐਂਡ ਪਾਛਾ ਹੋ। ਪਤੜ ਪਤਲੀਏ ਨਾਰੇ ਕੈਂਠੇ ਵਾਲਾ ਪਾਵੇ ਬੋਲੀਆਂ।
ਗੱਲ ਪਤਾ ਕੀ ਆ, ਗੱਲ ਐਵੇਂ ਆ ਕਿ ਮਾਹੌਲ ਘੈਂਟ ਤੇ ਗੱਡੀਆਂ ਅੰਦਰ ਵਾੜੀਆਂ ਕਿੱਧਰ ਦੀ ਇਹਨਾਂ ਨੇ ਓਏ? ਹੈਂ ਲੱਖੀ ਓਏ, ਵੇਅਰ ਫਰੋਮ ਤੇ ਐਂਟਰ ਦੀ ਗੱਡੀ ਯਾ ਬਾਈ ਦੇ ਟੌਰ ਆ ਪੱਗ ਜਲੇ ਦੀ ਆ। ਦੱਸ ਉਹ ਤੇਰੀ ਉਹ ਭੈਣ ਨੂੰ। ਚੈੱਕ ਕਰੋ ਗਾਇਜ਼, ਇੰਨੀ ਘੈਂਟ ਗੱਡੀ ਆ, ਬਟ ਇਹ ਵੀ ਗੇਅਰ ਵਾਲੀ ਆ, is not automatic. ਆ ਆਟੋਮੈਟਿਕ ਆ ਭੈਣ ਚੋ, ਪਰ ਤਾਂ ਕਰਕੇ ਹੀ ਫੋਰਚੂਨਰਾਂ ਤੇ ਜਾਂਦੇ ਆ ਜੱਟ ਹੋਣੀ। ਐਨਕਾਂ ਦਾ ਮਾਹੌਲ ਆ, ਮਾਹੌਲ ਵਧੀਆ ਵਾ।
ਉਹ ਯਾਰ ਕਾਹਤੋਂ ਗੱਡੀਆਂ ਦੀ ਆਪਾਂ ਕਰਨੀ
ਕਿਉਂ ਦੱਸ ਦੇਖ ਨਹੀਂ ਸਕਦੇ ਭੈਣ ਚੋ? ਦੇਖਾਂਗੇ ਬਾਈ,
ਮੈਨੂੰ ਨਾ ਆਏ ਤੈਨੂੰ ਆਏ ਵੇਖਣਾ ਪੈਂਦਾ ਵੀ ਇਹ ਕਦੋਂ ਕਿਹੜਾ ਛੱਟੂ, ਉਹ ਨਾਲ ਦੇ ਕਹਿੰਦੇ ਨੇ ਅੰਨ ਪੰਗਾ।
ਅੱਛਾ ਲੱਗਦਾ ਪਿਆ ਹਨਾ ਉਸਤਾਦ ਜੀ ਹੁਣੀ। ਚਲੋ ਇੱਕ ਖਟੋਲਾ ਜੇਲ ਕੇ ਭੀਤਰ ਪੂਰੀ ਬਾਂਧ ਦਿਆਂਗੇ, ਹਾਂ ਕੋਈ ਐਂਡ ਪਾਛਾ ਹੋ ਤੇਰੇ। ਬਾਲੀ ਅੱਗ ਲੱਗੀ ਆ ਗਿਆ ਨਹੀਂ, ਅੱਗ ਲੱਗੀ ਵਾਂਗੂ ਉਤਰਦਾ ਬਾਈ ਦਾ। ਉਹ ਪੀਲੀ ਪੱਗ ਵਾਲੇ ਦਾ ਆਊਟਫਿਟ ਘੈਂਟ ਆ ਵੈਸੇ, ਪੀਲੀ ਪੱਗ, ਚਿੱਟੀ ਸ਼ਰਟ ਤੇ ਕਾਲੀ ਕਾਲੀ ਪੈਂਟ ਵੀ ਠੀਕ ਆ, ਬਟ ਨਾ ਯਾਰ ਬਲੂ ਜੀਨ ਸੋਹਣੀ ਲੱਗਣੀ ਸੀਗੀ ਜਾਂ black jogger. Yes, black jogger bomb ਲੱਗਣਾ ਸੀਗਾ। ਮੇਰੀ ਆਊਟਫਿਟ ਵੀ ਠੀਕ ਆ। ਮੈਂ ਪਤਾ ਕੀ ਆ, ਮੈਂ ਆਡੀਓ ਪੋਡਕਾਸਟ ਵਗੈਰਾ ਤੇ ਜਾ ਰਿਹਾ ਥੋੜਾ ਕੰਮ ਕਰਕੇ, ਤਾਂ ਕਰਕੇ ਮੈਨੂੰ ਇਹੋ ਜਿਹੇ ਪਾਉਣੇ ਪੈ ਰਹੇ ਆ। ਆ ਬੰਦੇ ਨੇ ਫੋਨ ਦਾ ਖਹਿੜਾ ਨਹੀਂ ਛੱਡਿਆ ਵੀਰੇ, ਸਹੁੰ ਵਾਲੀ ਗੱਲ ਈ। I don't know why, ਬਹੁਤ ਜ਼ਿਆਦਾ ਫੋਨ ਤੇ ਲੱਗਦਾ ਉਸਤਾਦ ਬੰਦਾ ਯਾਰ। ਓਏ ਛੱਡ ਦੇਖ, ਨਾ ਇਹਦੀ ਕੋਈ ਸਹੇਲੀ ਆ ਬਈ, ਹੈਂ, ਨਾ ਇਹਦਾ ਨਾ ਇਹਦਾ ਕੋਈ ਬਿਜ਼ਨਸ ਆ, ਨਾ ਇਹਨੇ ਕਿਸੇ ਤੋਂ ਪੈਸੇ ਲੈਣੇ ਆ, ਦੇਣੇ ਬਹੁਤ ਜਾਣਿਆਂ ਦੇ ਆ। ਨੰਬਰ ਤਿੰਨ, ਇਹਦੇ ਨਾਲ ਕੋਈ ਸਹੇਲੀ ਆ ਤੇ ਹੋਰ ਵੀ ਕੁਛ ਨੀ ਗਾ ਯਾਰ। ਪਤਾ ਨਹੀਂ ਕਿਉਂ ਇੰਨਾ ਬਿਜੀ ਰਹਿੰਦਾ ਫੋਨ ਤੇ, ਚਿੱਬੜ ਜਿਹਾ। ਖਾਣੀ ਨੂੰ ਸ਼ਰਮ ਆਉਂਦੀ ਆ mall ਚ ਆਏ ਕੇ, ਤੇ ਤਾਂ ਕੰਨ ਨੂੰ ਫੋਨ ਲਾ ਕੇ ਤੁਰਿਆ ਜਾਂਦਾ ਰਹਿੰਦਾ ਬਈ ਮੈਨੂੰ ਨੀ ਪਤਾ ਪੜ੍ਹਨਾ। ਮੈਂ ਇਰੀਟੇਟ ਹੁੰਦਾ ਯਾਰ, ਮੈਂ ਇਕੱਲਾ ਬਸ, ਮੈਂ ਵਲੌਗ ਜੇ ਬਣਾਈ ਜਾਂਦਾ ਵਿਹਲਾ, ਮੇਰੇ ਨਾਲ ਗੱਲਬਾਤ ਕਰੇ, ਮੇਰੇ ਵਲੌਗ ਚ ਆਵੇ। ਐਵੇਂ ਯਾਰ ਬੰਦਾ ਕੋਈ ਦੱਸ ਯਾਰ। ਬਹੁਤ ਜ਼ਿਆਦਾ ਸੋਹਣਾ ਵਿਊ ਆ, ਚੈੱਕ ਕਰੋ ਗਾਈਜ਼। ਪੀਜ਼ਾ ਐਕਸਪ੍ਰੈਸ, ਇਹਨਾਂ ਦੀ ਮੈਂ ਬਾਹਰ ਐਡ ਦੇਖੀ ਸੀਗੀ ਉਹ ਐਡ ਜੀ। ਕੀ ਹੋ ਗਿਆ
ਉਹ ਇੱਧਰ ਨਹੀਂ ਗਾ, ਮੈਂ ਕਿਹਾ ਉਹ
ਯਾਰ? ਮੈਂ ਤਾਂ ਪਹਿਲਾਂ ਵਾਸ਼ਰੂਮ ਜਾਣਾ ਯਾਰ। ਹਾਂ ਉਧਰ ਆ, ਮੈਂ ਕਹਿੰਦਾ ਇੱਧਰ ਵੀ ਹੋਣਾ ਸ਼ਾਇਦ, ਤਾਂ ਕਰਕੇ ਮੈਂ ਇੱਧਰ ਤੁਰ ਪਿਆ।
ਇਹਦਾ ਨਕਸ਼ਾ ਤੇਰੇ ਚਾਚੇ ਨੇ ਬੰਦ ਕੀਤਾ।
ਉਹ ਭਰਾਵਾ ਤੂੰ ਮੂਹਰੇ ਜਾਂਦਾ ਪਿਆ ਸੀ, ਮੈਂ ਕਿਹਾ ਤੈਨੂੰ ਪਤਾ ਤੂੰ ਇੱਥੋਂ ਦਾ ਰਹਿਣ ਵਾਲਾ ਸ਼ਾਇਦ, ਮੈਂ ਕਿਹਾ ਤੂੰ ਤਾਂ-
ਮੈਂ ਅੰਦਰ ਨਹੀਂ ਲਾਈਟਾਂ ਲਾਉਂਦਾ, ਮੈਂ ਬਾਹਰ ਬਾਹਰ ਰੋਡ ਤੇ ਲਾਉਂਦਾ। ਵੇਖੋ ਆਏ ਨੀ ਗਾ ਵੀ ਮੈਂ ਥੱਲੋਂ ਲੈਫਟ ਰਾਈਟ ਥੱਲੇ ਛੱਡਿਆ ਤੇ ਥੱਲੇ।
ਉਹ ਭਰਾਵਾ ਅਹ ਉਹ ਦੱਸ ਪਤਾ ਹੁੰਦਾ ਕੋਈ ਤੇਰੇ ਵਰਗੇ ਦਾ, ਦੱਸ ਲੈ ਧੱਕੇ ਤਾਂ ਖਾਨਾ ਹੀ ਅੰਦਰ ਨੂੰ ਐਮ ਐਸ ਜੀ। ਤਾਂ ਕਰਕੇ ਉਹਦਾ ਮੈਨੂੰ ਪਤਾ ਇੱਧਰ ਆਇਆ ਤਾਂ ਸੀਗਾ ਮੈਂ ਇੱਕ ਵਾਰੀ। ਭੈਣੇ ਬੜੀ ਭੀੜ ਹੁੰਦੀ ਹੈ ਨਾ ਤਾਂ ਰੈਸਟੋਰੈਂਟ ਲਾਈਨ 'ਚ।
C P mall six seven. ਮੈਂ ਬਰਗਰ ਕਿੰਗ, ਕੇ ਐਫ ਸੀ ਕੋਈ ਲਾ ਕੇ ਨਹੀਂ ਜਾਣਾਗਾ, ਮੈਂ ਜਾਊਂਗਾ ਨਵੇਂ ਜੇ ਨਵੇਂ ਜੇ ਆਊਟਲੈਟ 'ਚ, ਨਵਾਂ ਜਿਹਾ ਫੂਡ ਟਰਾਈ ਕਰਾਂਗੇ। ਕਹਿਣ ਦਾ ਭਾਵ ਸਾਗਰ ਰਤਨਾ, ਹਲਦੀ ਹਲਦੀਰਾਮ ਵੀ ਨਹੀਂ ਜਾਣਾ ਯਾਰ। ਮੈਂ ਕਿਹਾ ਲੱਕੀ ਤੂੰ ਇੱਧਰਲੇ ਪਾਸੇ ਜਾ ਬਾਥਰੂਮ ਕਰਨ, ਸਾਲੇ ਨੇ ਇੱਧਰ ਇਸ਼ਾਰਾ ਕਰਤਾ ਕਿ ਤੂੰ ਇੱਧਰ ਜਾ। ਆ ਰਿਹਾ ਬੰਦਾ ਬਾਈ, ਤੂੰ ਮੱਚਦਾ ਮੇਰੇ ਤੋਂ, ਮੇਰੇ ਵਲੌਗ ਨਾ ਚੱਲਣ।
ਇਹ ਕੀ ਕਰ ਕਰ
ਭੈਣ ਦੇ ਆ ਯਾਰਾ, ਪਰੇ ਹੋ ਜਾ। ਤੂੰ ਮੱਚਦਾ ਮੇਰੇ ਤੋਂ ਕਿ ਮੇਰਾ ਵਲੌਗ ਨਾ ਚੱਲਣ। ਇਹ ਬੰਦਾ ਮੇਰੀ ਵੀ ਸਪੋਰਟ ਸਪੋਰਟ ਕਰਕੇ ਹੈ ਨਹੀਂ ਰਾਜੀ ਬਈ। ਉਹ ਪਰੇ ਯਾਰ, ਬਸ ਪਰੇ ਹੋਇਆ ਕਾਕਾ ਮੇਰੇ ਤੋਂ।
ਬੰਨ ਕੇ ਕਰ ਲੇਗਾ।
ਐਸੇ ਜੋੜੀ ਨਾਲ ਆਓ, ਮੰਮੀ ਡੈਡੀ ਨਾਲ ਆਓ, ਇਕੱਲੇ ਆਓ, ਚੋਰ ਨਾਲ ਆਓ, ਡਾਕੂ ਨਾਲ ਆਓ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਆਹ ਕੀ ਹੋਇਆ? ਕਲੀਨਿੰਗ ਹੋ ਰਹੀ ਹੈ ਯਾਰ, ਕਿੱਧਰ ਲੰਘਾ ਫਿਰ ਮੈਂ? ਮਸ਼ੀਨ ਜੀ ਲੈ ਕੇ ਤੁਰੇ ਫਿਰਦੇ ਆ। ਕਹਿਣ ਦਾ ਭਾਵ ਕਹਿਣ ਦਾ ਭਾਵ ਕਿ ਕਿਸੇ ਨਾਲ ਮਰਜ਼ੀ ਆਓ, ਕੋਈ ਕਿਸੇ ਨੂੰ ਕਿਸੇ ਨਾਲ ਕੋਈ ਪ੍ਰੋਬਲਮ ਨਹੀਂ, ਸਾਰੇ ਇੰਜੋਏ ਕਰਦੇ ਪਏ, ਆਪਦੇ ਕੰਮ ਨਾਲ ਮਤਲਬ ਰੱਖਦੇ ਆ। ਸੋ ਨਜ਼ਾਰੇ ਲਓ।
ਖਾਣਾ ਨਹੀਂ
ਉੱਧਰ ਖਾਂਦੇ ਹੋਏ ਪਰੇ ਹੈਗਾ ਰੈਸਟੋਰੈਂਟ ਜਿਹਾ, ਇਹ ਬਣਾ ਐਵੇਂ ਲੱਗੇ ਸਾਰੇ। ਉਹ ਮੈਂ ਕਹਿੰਦਾ ਵਧੀਆ ਥਾਂ, ਨਵਾਂ ਜਿਹਾ ਕੋਈ ਟਰਾਈ ਕਰੀਏ ਕੁਛ।
ਤੇ ਫਿਰ ਨਵਾਂ ਨਵਾਂ ਉੱਥੇ ਵੀ ਹੋਣੇ, ਉੱਥੇ ਕਹਿੰਦਾ ਤੂੰ ਫੇਰ
ਇਹ ਵਾਕਈ ਠੀਕ ਜਿਹਾ ਲੱਗਿਆ ਮੈਨੂੰ ਯਾਰ। ਖਾਧੇ ਪੀਤੇ ਮੋਗੇ ਵੀ ਸਾਰੇ ਸੇਮ ਹੀ ਆ ਯਾਰ। ਪਤਾ ਕੀ ਹੈ, ਲੁਧਿਆਣੇ ਦੇ ਜਿਹੜੇ ਚੰਡੀਗੜ੍ਹ ਸ਼ਹਿਰ ਆ ਨਾ, ਉਹਨਾਂ ਦੇ ਉਹਨਾਂ ਦੇ ਵਿੱਚ ਨਵੇਂ ਨਵੇਂ ਆਊਟਲੈਟ ਖੁੱਲ੍ਹਦੇ ਆ ਕਿ ਮੇਰੇ ਮੋਗੇ ਵਰਗੇ ਸ਼ਹਿਰ ਛੋਟੇ ਆ ਹਜੇ, ਉਹਨਾਂ ਵਿੱਚ ਨਹੀਂ ਆਉਂਦੇ। ਤੇ ਮੈਂ ਕਹਿੰਦਾ ਫਿਰ ਜਿਹੜੇ ਇੱਥੇ ਆਏ ਹੈਗੇ ਆ, ਕੋਈ ਨਵੇਂ ਆਊਟਲੈਟ 'ਚ ਖਾਧਾ ਪੀਤਾ ਜਾਵੇ। ਸੋ ਤਾਂ ਕਰਕੇ ਮੈਂ ਕੁਝ ਨਵੇਂ ਦਿਖਾਊਂਗਾ। Thank you brother. ਬਾਈ ਜੀ ਦੇ ਦਿਓ ਯਾਰ। ਮੈਂ ਤਾਂ ਹਾਸਾ ਆਉਣ ਡਿਆ ਬਾਈ, ਚੋਰ ਵਾਲੀ ਵਰਦੀ ਪਾਈ ਫਿਰਦੇ ਆ ਜਿਹੜੇ ਉਹ ਨਹੀਂ ਹੁੰਦੇ ਉਹ ਲਾਈਕ ਜੇਲ੍ਹਾਂ ਦੇ ਵਿੱਚ ਕੈਦੀ ਜੇ, ਉਹਨਾਂ ਦੀ ਵਰਦੀ ਪਾਈ ਹੋਈ ਹੈ ਬਾਈ ਉਹਨਾਂ ਦੀ। ਚੈੱਕ ਕਰੋ ਗਾਈਜ਼, ਟਰਾਈ ਕਰਦੇ ਆ। ਪੀਜ਼ੇ ਮਸ਼ੀਨ ਵਾਲੇ ਆ ਯਾਰ ਇਹਨਾਂ ਕੋਲ। ਪਾਸਤਾ ਹੈਗਾ, ਪਾਸਤਾ ਖਾਵਾਂਗੇ, ਟਰਾਈ ਕਰਦੇ ਹਾਂ।
ਦੋ ਜਣਾਂ ਦਾ ਟੇਬਲ ਹੀ ਹੋਇਆ ਕਿੱਥੇ
ਮਾਰਗਰੇਟਾ।
ਬਹਿ ਕੇ।
ਫੌਜਾਂ ਆ ਗਈਆਂ ਕਹਿੰਦੇ ਬਾਬਾ, ਫੌਜਾਂ ਆ ਗਈਆਂ ਕਹਿੰਦੇ। ਹਾਂਜੀ ਮਿੱਤਰੋ, ਹੁਣ ਕੰਮ ਦੀ ਗੱਲ ਕਰਦੇ ਆਪਾਂ। ਕੰਮ ਦੀ ਗੱਲ ਇਹ ਆ ਕਿ ਨਾ ਜਿਹੜਾ ਆਪਣਾ ਹੁਣ ਪੋਡਕਾਸਟ ਹੋਇਆ ਵਾ, ਵਧੀਆ ਸੀਗਾ, ਘੈਂਟ ਸੀਗਾ।
ਉਧਰ ਬਹਿ ਜੀ। ਓਕੇ, thank you ਵੀਰੇ। ਆ ਜਾ। ਉਧਰ ਬੈਠਣ ਨੂੰ ਕਿਹਾ ਸੀ ਮੈਨੂੰ, ਥੋੜੀ ਆਵਾਜ਼ ਹੀ ਸਹੀ ਨਹੀਂ ਆਉਂਦੀ ਸੀਗੀ ਮੇਰੀ ਉਵੇਂ। ਤੇ ਉਹੀ ਮੈਂ ਗੱਲ ਕਰਦਾ ਪਿਆ ਸੀ ਨਾ ਕਿ ਵਧੀਆ ਸੀਗਾ ਪ੍ਰੋਗਰਾਮ ਉਹਨਾਂ ਦਾ। ਉਹ ਬੰਦੇ ਨਾ ਭਾਵੇਂ ਵਧੀਆ ਸਟੈਂਡਰਡ ਬਹੁਤ ਸੋਹਣਾ ਉਹਨਾਂ ਦਾ, ਬੜੇ ਵਧੀਆ ਵਾ, ਬਹੁਤ ਹੰਬਲ ਆ ਯਾਰ, ਰੀਅਲ ਆ। ਛੋਟੇ ਸ਼ਬਦਾਂ ਵਿੱਚ ਗੱਲ ਕਰਨ ਬੰਦੇ ਹੰਬਲ ਆ, ਉਹ ਰੀਅਲ ਆ, ਰਿਸਪੈਕਟ ਕਰਦੇ ਆ ਤੇ ਕਰਾਉਂਦੇ ਆ। ਤੇ ਬਹੁਤ ਵਧੀਆ ਉਹਨਾਂ ਨੇ ਡੀਲ ਕੀਤਾ, ਵਧੀਆ ਲੱਗਾ। ਡੇਢ ਘੰਟੇ ਦਾ ਪੋਡਕਾਸਟ ਆ। ਜੇ ਪੋਡਕਾਸਟ ਦੇ ਵਿੱਚ ਹੈਗੇ ਨਾ, ਉਹ ਰੀਅਲ ਦੇ ਵਿੱਚ ਉਵੇਂ ਹੀ ਆ। ਤੇ ਮੈਂ ਉਹਨਾਂ ਨੂੰ ਦਸ ਚੋਂ ਨੰਬਰ ਦੇਣਾ ਚਾਹੁੰਦਾ ਪੋਡਕਾਸਟ ਨੂੰ, ਵਧੀਆ ਨੰਬਰ ਦੇਣਾ ਚਾਹੁੰਦਾ, ਕਿਉਂਕਿ ਉਹਨਾਂ ਦੀ ਸ਼ੁਰੂਆਤ ਆ ਤੇ ਸਟਾਰਟਿੰਗ ਕਰਦੇ ਪਏ ਆ ਹਜੇ ਪੋਡਕਾਸਟ ਦੀ, ਤੇ ਕੰਮ ਬਹੁਤ ਵਧੀਆ ਲੱਗਾ ਮੈਨੂੰ, ਗ੍ਰੇਟ ਆ। ਮਗਰ ਫੌਜਾਂ ਬੈਠੀਆਂ। ਉਸਤਾਦ ਜੀ, ਤੁਹਾਨੂੰ ਕਿਵੇਂ ਲੱਗਾ ਪੋਡਕਾਸਟ ਵਾਲਿਆਂ ਦਾ ਪ੍ਰੋਗਰਾਮ?
ਸਿਸਟਮ ਯਾਰ ਬਹੁਤ ਘੈਂਟ ਸੀ।
ਵਧੀਆ ਸੀਗਾ? ਸਾਲਾ ਕਿੰਨਾ ਸੋਹਣਾ ਲੱਗਦਾ ਹੈ ਨਾ, ਟਮਾਟਰ ਵਰਗਾ ਲੱਗਦਾ ਲਾਲ ਲਾਲ ਜਿਹਾ। ਇਹਦਾ ਵਿਊ ਦੇਖੋ ਗਾਈਜ਼ ਤੁਸੀਂ, ਵਿਊ ਕਿੰਨਾ ਸੋਹਣਾ ਹੈ। ਵਿਊ ਤਾਂ ਸੋਹਣਾ ਹੈਗਾ ਹੀ ਹੈਗਾ, ਮੈਂ ਮਾੜਾ ਦੱਸ ਯਾਰ। ਯਾਰ ਪੀਜ਼ਾ ਨਾ ਕਰਵਾ ਤਾਂ ਲਿਆ ਵਾ, ਪਰ ਇਹ ਨਹੀਂ ਪਤਾ ਟੇਸਟ ਕਿਹੋ ਜਿਹਾ ਹੋਊਗਾ। ਵੈਸੇ ਮੈਂ ਇਨਗਰੀਡੀਐਂਟ ਇਨਗਰੀਡੀਐਂਟ ਸਾਰੇ ਚੈੱਕ ਕਰਵਾ ਕੇ ਪਵਾਏ। ਕਿਹੜੀ ਪਾਪਾ ਓਰੀਗੈਨੋ ਇਹ ਥੋੜਾ ਹੂੰ
ਓਰੀਗਨੋ 'ਚ ਫਰਕ ਹੈ, ਤੁਹਾਨੂੰ ਪਤਾ? ਓਰੀਗਨੋ 'ਚ ਵੀ ਫਰਕ ਹੁੰਦਾ।
ਹਾਂ ਹੁੰਦਾ ਵਾ।
ਹੁਣ ਜਿਹੜਾ ਆਪਾਂ ਪਹਿਲਾਂ ਦੁਕਾਨ,
ਓਰੀਗੈਨੋ ਦਾ ਮਤਲਬ ਪਤਾ ਕੀ ਆ?
ਹੁਣ ਕਈ ਪਹਿਲਾਂ ਆਪਾਂ ਦੁਕਾਨ ਤੇ ਦੂਸਰਾ ਵਰਤਦੇ ਆ, ਬਾਅਦ ਚ ਆਪਾਂ ਦੂਸਰਾ ਵਰਤਦੇ।
ਹਾਂਜੀ, ਫਿਰ ਓਰੀਗੈਨੋ ਮਤਲਬ ਕਿ ਜੜੀਆਂ ਬੂਟੀਆਂ ਜੀ ਕਹਿ ਲਾ, ਉਹਦੇ ਵਿੱਚ ਕੁਛ ਵੀ ਪਾ ਸਕਦੇ ਆ। ਪੁਦੀਨਾ, ਕਾਲੀ ਮਿਰਚ ਹੁੰਦੀ ਇਹਦੇ ਵਿੱਚ, ਧਨੀਆ ਹੁੰਦਾ ਵਾ। ਦੋਸਤੋ ਮੈਂ ਦੱਸਾਂ ਤੁਹਾਨੂੰ, ਕਾਲੀ ਮਿਰਚ ਹੁੰਦੀ ਓਰੀਗੈਨੋ 'ਚ, ਪੁਦੀਨਾ ਹੁੰਦਾ, ਧਨੀਆ ਹੁੰਦਾ ਵਾ, ਤੇ ਪਾਲਕ ਦੇ ਪੱਤੇ ਜਿਹੇ ਹੁੰਦੇ ਆ ਸੁਕਾਏ ਹੋਏ, ਮੇਥੀ ਹੁੰਦੀ ਆ। ਆਹ ਚੀਜ਼ਾਂ ਨੂੰ ਮਿਕਸ ਕਰਕੇ ਗ੍ਰਾਈਂਡ ਜਿਹੇ ਕਰਕੇ ਬਣਾ ਲੈਂਦੇ ਓਰੀਗੈਨੋ। ਹੁਣ ਕਈ ਵਿੱਚ ਹੋਰ ਚੀਜ਼ਾਂ ਪਾਉਂਦੇ ਆ, ਸਭ ਨੂੰ ਵੱਜਦਾ ਓਰੀਗੈਨੋ ਹੀ ਆ, ਪਰ ਕੋਈ ਚੀਜ਼ਾਂ ਹੋਰ ਹੋਰ ਐਡ ਕਰਕੇ ਕੰਪਨੀਆਂ ਦੇ ਹਿਸਾਬ ਨਾਲ। ਬਾਈ ਵਿਊ ਓਏ ਮੰਗਵਾਉਣਾ ਕੀ ਨਾ, ਪਾਸਤਾ ਕਿ ਡਰਿੰਕ ਲੈਣੀ ਆ? ਪਾਸਤਾ। ਓ ਯਾਰ ਆ ਜਾ ਕੋਈ ਵੀਰਾ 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 ਵੀਰੇ। ਬਹੁਤ ਸੋਹਣਾ ਯਾਰ ਇਹਨਾਂ ਦਾ ਆਹ ਡਰੈਸ ਤੋਂ ਲੈ ਕੇ ਸਭ ਕੁਝ ਸੋਹਣਾ ਯਾਰ। ਟੇਸਟ ਮੈਂ ਹਜੇ ਚੈੱਕ ਨਹੀਂ ਕੀਤਾ, ਟੇਸਟ ਕਰਦੇ ਚੈੱਕ। ਪਹਿਲਾਂ ਤੁਸੀਂ ਮੈਨੂ ਦੇਖੋ ਬਾਈ ਹੁਣਾਂ ਦਾ। ਮੈਨੂ ਸਿਟਿੰਗ ਬਹੁਤ ਘੈਂਟ ਇਹਨਾਂ ਦੀ, ਮੈਨੂ ਘੈਂਟ ਆ, ਤੇ ਜਿਹੜਾ ਇਹਨਾਂ ਦਾ ਸਟਾਫ ਆ ਬਹੁਤ ਘੈਂਟ ਸਟਾਫ ਆ ਯਾਰ। ਦਸਾਂ ਚੋਂ ਨੌ ਨੌ ਨੰਬਰ ਦੇ ਰਿਹਾ ਸਾਰਿਆਂ ਨੂੰ। ਤੇ ਫੂਡ ਹੁਣ ਦੇ ਪਾਸਤਾ ਮੰਗਾਈਏ ਯਾਰ। ਉਹ ਨੇੜੇ ਕਰੀ ਥੋੜਾ ਇਹਦੇ ਯਾਰ, ਵਧੀਆ ਥੋੜਾ ਬਣ ਜੂ ਗੱਲ ਜੀ, ਘੈਂਟ ਜਿਹੀ ਵੀਡੀਓ ਬਣੂਗੀ। ਆ ਮੈਂ ਬਾਈ ਨੂੰ ਕਹਿੰਦਾ ਪਿਆ ਸੀ ਇੱਥੇ ਵੀਰੇ ਨੂੰ।
ਆ ਫੀਡਬੈਕ ਪਾ ਦੇ। ਸਾਢੇ ਛੇ ਹੋ ਗਏ, ਟਾਈਮ ਹੋ ਗਿਆ ਜਾਣ ਦਾ। ਝੰਡੇ, ਹਾਂ, ਜੱਟਾਂ ਦੇ ਝੂੜ ਤੇ ਝੰਡੇ ਚੈੱਕ ਕਰੋ। Welcome host, welcome host ਮੈਨੂੰ ਠੀਕ ਲੱਗਾ ਯਾਰ। ਤਿੰਨ ਸਟਾਰ ਮੈਂ ਦਊਂਗਾ, ਤਿੰਨ ਸਟਾਰ। ਫੂਡ ਐਂਡ ਬੈਵਰੇਜ ਇੱਕ ਕੱਟ ਕੇ ਵਿੱਚੋਂ ਯਾਰ ਆ ਨਿਕਲ ਤੇਰੀ ਮਾਂ ਨੂੰ। ਸਹੀ ਹੈ, ਸਰਵਿਸ ਘੈਂਟ ਆ ਯਾਰ। ਐਮਬੀਐਸ ਬਾਈ ਬਾਈ ਵੀ ਸਿਰਾ, ਆਲ ਪ੍ਰੋਡਕਟ ਬਾਈ ਉਹ ਵੀ ਸਿਰਾ। ਨਹੀਂ ਯਾਰ, ਇਹ ਘੱਟ ਸੀਗੇ। ਮਿਊਜ਼ਿਕ ਵੀ ਠੀਕ ਆ, ਵੈਲਿਊ ਮਨੀ ਓਕੇ ਓਕੇ ਲੱਗਦਾ। ਸਹੀ ਸਹੀ ਘੈਂਟ ਸੀਗਾ ਬਾਬਾ, ਨਾਈਸ। ਐਂ ਹੁੰਦਾ ਨਾ ਮੈਨੂੰ, ਐਂ ਹੁੰਦਾ ਨਵੀਂ ਚੀਜ਼ ਟਰਾਈ ਕੀਤੀ। ਪੰਜਾਬ ਗ੍ਰਿਲ ਘੈਂਟ ਆ, ਪੰਜਾਬ ਗ੍ਰਿਲ ਵੀ ਆਉਣੇ ਕੱਲ੍ਹ ਨੂੰ। ਵੀਰੇ ਲੇਡੀਜ਼ ਆ ਨਾ ਸਾਰੇ, ਇਹ ਲੇਡੀਜ਼ ਆ ਇਹ?
हाँ जी, लेडीज लेडीज जेंट्स दो आपको कोई ले सकता है, जेंट्स दोनों के लिए।
ਹਾਂ, ਜੈਂਟਸ ਨਹੀਂ, ਉਹ ਉਹ ਵਾਲੇ ਫਲਾਵਰ ਜੇ ਬਾਹਲੇ ਆ ਨਾ, ਤਾਂ ਕਰਕੇ।
तो आपको दिखाता हूँ, ये वाला आता है, ये कोई भी यूज़ कर सकता है।
ਹਾਂ ਹਾਂ ਹਾਂ, ਇਹ ਥੋੜਾ ਠੀਕ ਹੈ ਬਿਲਕੁਲ ਯਾਰ।
ये वाला भी कोई यूज़ कर सकता है, ये वाला भी कोई यूज़ कर सकता है।
ਹਾਂ, ਆਹ ਵੀ ਠੀਕ ਹੈ।
बस ये इन दो को छोड़ के, फ्लावर और ये लेडीज़ को छोड़
ਨਹੀਂ ਨਹੀਂ, ਹਮ, ਹਾਂ, ਨਹੀਂ ਠੀਕ।
के रहते हैं ना।
ਹੂੰ, ਓਕੇ, ਬਹੁਤ ਪਿਆਰੇ ਯਾਰ।
इसके अंदर जो आप रख
ਐਸ ਡਿਜ਼ਾਈਨਿੰਗ ਲਈ ਲਾਈਕ ਤੁਹਾਡੇ ਕਲਰ ਇਹਦੇ ਲਈ ਅੱਛਾ ਹੈ।
डिज़ाइन है जी।
ਬੈਲਾ ਵੀਟਾ ਦਾ ਪਰਫਿਊਮ ਚੈੱਕ ਕੀਤਾ ਹੋਇਆ ਵੀ ਮੈਨੂੰ ਲੱਗਾ ਬਹੁਤ ਘੈਂਟ, ਪਰ ਸੈਟੀਸਫਾਈਡ ਜਿਹਾ ਨਹੀਂ ਹੋਇਆ ਮੈਂ। ਲਾਈਕ ਇਹਨਾਂ ਦੇ ਚੈੱਕ ਜਿਹਾ ਨਹੀਂ ਕਰਾਇਆ ਇਹਨਾਂ ਨੇ, ਮਤਲਬ ਪੂਰਾ ਖੁਸ਼ ਜਿਹਾ ਹੋ ਕੇ। ਤੇ ਫਿਰ ਮੈਂ ਵੀ ਬੜਾ ਕਿਹਾ ਜਾਣੀ ਇਹਨਾਂ ਨੂੰ ਤੇ ਆ ਗਿਆ। ਬਾਕੀ ਮੈਂ ਪਤਾ ਨਾ ਮੈਨੂੰ ਹੋਰ ਆਪਸ਼ਨਸ ਹੈਗੇ ਬਹੁਤ, ਤੇ ਜੇ ਬੈਲਾ ਵੀਟਾ ਲੈਣਾ ਹੋਇਆ ਨਾ ਮੈਂ ਤੇ ਬਾਹਰੋਂ ਲੈ ਲੂੰਗਾ, ਕਿਉਂਕਿ ਬਾਹਰ ਹੈਗੇ ਬਹੁਤ ਉਹ। ਬਸ।
ਹਾਂ, ਉਹਨੇ ਕਿਹਾ ਬਈ ਮੇਰਾ ਸਰਕਲ ਲੋਟ ਨਹੀਂ ਹੋਣਾ ਕੋਈ। ਮੈਂ ਪਹਿਲਾਂ ਕਹਿ ਦਿੰਦਾ ਹੁੰਦਾ ਸੀ ਮਾਤਾ ਪਿਤਾ ਨੂੰ ਤੇ ਮੇਰੇ ਉਹ ਵਾਲੇ ਲੋਟ ਜਿਹੇ ਨਹੀਂ ਹੋਣੇ।
ਹੁਣ ਗਾਂਹ ਜਾ ਕੇ ਜੇ ਮੇਰੀ ਸੈਟਿੰਗ
ਪਹਿਲਾ ਜਹਾਜ਼ ਆ ਯਾਰ ਵੇਖਿਆ ਮੈਂ ਇੰਨਾ ਨੀਵਾਂ। ਨਹੀਂ ਕਿੱਥੇ ਆ,
ਆ ਜਾਂਦਾ, ਆ ਜਾਂਦਾ, ਆ ਗਿਆ
ਕਿੱਥੇ ਆਏ
ਉਹ ਲੰਘ ਗਿਆ ਦਰਖਤ ਨੂੰ।
ਭੈਣ ਚੋ? ਇੱਕ ਜਹਾਜ਼ ਹੋਰ ਲੰਘ ਗਿਆ ਗਾਈਜ਼, ਇੱਕ ਬਹੁਤ ਬਹੁਤ ਨੀਵਾਂ ਦੇਖਿਆ ਸੀ ਮੈਂ।
ਉਹ ਨਾ ਉਹ ਨਾ ਆ ਨਾ ਆ ਆ
ਹੁਣ ਭਕਾਈ ਕਰਨ ਲੱਗ ਗਿਆ ਬਾਈ ਉਹ। ਮਤਲਬ ਪਹਿਲਾ ਜਹਾਜ਼ ਵੇਖਿਆ ਸੀ ਬਈ ਮੈਂ, ਹੁਣ ਵੇਖਿਆ ਜਿਹੜਾ ਯਾਰ, ਮੈਨੂੰ ਬਹੁਤ ਦੁੱਖ ਲੱਗਾ। ਤੇ ਇੱਥੇ ਹੀ ਵਲੌਗ ਦੀ ਕਰਦੇ ਸਮਾਪਤੀ। ਆ ਹੈਗੀ ਆ ਡਿਫੈਂਡਰ ਯਾਰ, ਕਿਆ ਬਾਤ ਹੈ।
ਵਾਲਾ ਬਲਾਉਗਾ
ਇਹ ਹੁੰਦਾ ਵਲੌਗ ਭੈਣ ਚੋ, ਚੰਗੀ ਵਾਈਬ ਦੇ ਨਾਲ ਸ਼ੁਰੂ ਹੋਣਾ, ਚੰਗੀ ਵਾਈਬ ਦੇ ਨਾਲ ਖਤਮ। ਧੱਕੜ ਚੀਜ਼ ਤੋਂ ਸ਼ੁਰੂ ਕੀਤਾ ਤੇ ਧੱਕੜ ਚੀਜ਼ ਤੇ ਖਤਮ ਕੀਤਾ। ਇਹ ਹੈਗੀ ਡਿਫੈਂਡਰ। ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਵਿੱਚ ਬੈਠਾ ਕੌਣ ਹੈ ਡਿਫੈਂਡਰ ਦੇ?
ਹਾਂ ਬਈ ਤਾਂ ਹੋਰ
ਕੋਈ ਮਾੜੀ ਝਿੜੀ ਬੰਦਾ ਨਹੀਂ ਬੈਠਾ ਹੋਣਾ, ਕੋਈ ਧੱਕੜ ਹੀ ਬੈਠਾ ਹੋਣਾ ਕੋਈ। ਕਿਆ ਸੋਹਣਾ ਵਿਊਜ਼ ਹੈ, ਦਰਖਤ ਹੀ ਦਰਖਤ ਯਾਰ, ਕਿੰਨਾ ਵਧੀਆ ਲੱਗਦਾ ਨਾ ਚੰਗੇ ਜਿਹੇ ਪਾਸੇ ਆ ਕੇ।
ਚੰਗਾ ਵੀ ਮਿੱਤਰੋ, ਮਿਲਦੇ ਆ ਅਗਲੇ ਘੈਂਟ ਵਲੌਗ ਦੇ ਵਿੱਚ। ਮੇਰੀ ਕੋਸ਼ਿਸ਼ ਇਹ ਹੁੰਦੀ, ਮੇਰੇ ਵਲੌਗਸ ਦੀ ਖਾਸੀਅਤ ਕੀ ਆ, ਤੁਸੀਂ ਮੇਰੇ ਵਲੌਗ ਕਿਉਂ ਵੇਖੋਗੇ? ਕਿਉਂਕਿ ਮੈਂ ਇਨਫੋਰਮੇਸ਼ਨ ਦਿੰਦਾ, ਜਿੰਨੀ ਕੁ ਮੈਨੂੰ ਨੌਲੇਜ ਹੁੰਦੀ ਆ, ਉਹਦੇ ਵਿੱਚ ਮੈਂ ਹੋਰ ਇੱਧਰੋਂ ਉੱਧਰੋਂ ਵੇਖ ਕੇ ਤੁਹਾਨੂੰ ਦੱਸਦਾ ਵਾਂ ਕਿ ਤੁਹਾਡਾ ਭਲਾ ਹੋਵੇ, ਟਾਈਮ ਨਾ ਖਰਾਬ ਹੋਵੇ ਭੈਣ ਚੋ, ਕਿ ਵਧੀਆ ਤੁਹਾਨੂੰ ਲੱਗੇ, ਚੰਗੀ ਚੀਜ਼ ਦਿਖਾਊਂਗਾ, ਹਨਾ। ਇੰਜੋਏ ਵੀ ਇੰਟਰਟੇਨਮੈਂਟ ਦੇ ਨਾਲ, ਇਨਫੋਰਮੇਸ਼ਨ, ਇਨਫੋਰਮੇਸ਼ਨ ਦੇ ਨਾਲ ਚੰਗੀਆਂ ਵਾਈਬ, ਚੰਗੀ ਵਾਈਬ ਦੇ ਨਾਲ ਚੰਗੀ ਨੌਲੇਜ। ਮਿਲਦੇ ਅਗਲੇ ਵਲੌਗ ਦੇ ਵਿੱਚ ਵਾਹਵਾ ਸਾਰਾ ਭੰਡਾਰ ਲੈ ਕੇ ਇੰਜੋਇਮੈਂਟ ਦਾ, ਇਨਫੋਰਮੇਸ਼ਨ ਦਾ, ਨੌਲੇਜ the. Thank you. ਹਾਂ,
ਵਾਲਿਆਂ ਨੇ ਬਈ ਬਾਰਾਂ ਹਜ਼ਾਰ ਚੌਂਤੀ।
ਵਾਹਿਗੁਰੂ। ਸਾਰੀ ਸੰਗਤ ਜੀ, ਗੁਰੂ ਘਰ ਮੱਥਾ ਟੇਕੋ। ਨਾਨਕ ਕੈ ਘਰ ਕੇਵਲ ਨਾਮ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ।